ਦੋਸਤੋ, ਆਪਾਂ ਪੰਜਾਬੀ ਸਿੰਗਰ ਅੰਮ੍ਰਿਤ ਮਾਨ ਗੋਨਿਆਣੇ ਦੇ ਪਿੰਡ ਇੱਕ ਗਾਂ ਵਾ ਜਿਹੜੀ ਆ ਗਾਂ ਇਹ ਛੱਡ ਕੇ ਆਉਣੇ ਆਂਗੇ, ਲਈ ਆ ਵੀਰਾਂ ਨੇ, ਸੂਣ ਵਾਲੀ ਆ, ਦਿਨ ਬਾਕੀ ਨੇ, ਪਿਓਰ ਵਾਈਟ ਜਿਹੜੀ ਇਹ ਗਾਂ ਉਹਨਾਂ ਨੇ ਖਰੀਦੀ ਆ। ਦੇਖ ਸਕਦੇ ਹੋ ਤੁਸੀਂ, ਥਣ ਲੇਵੇ ਦੀ ਬਹੁਤ ਸਾਫ ਸੁਥਰੀ ਆ, ਚੈੱਕ ਕਰੋ ਤੁਸੀਂ ਅਡਰ। ਤੇ ਦਿਨ ਰਹਿੰਦੇ ਨੇ ਸੂਣ ਦੇ 10 ਜੀ। ਤੇ ਆਪਾਂ ਛੱਡ ਕੇ ਆਉਣੇ ਆਂਗੇ, ਸਾਰਾ ਬਲੌਗ ਦਿਖਾਵਾਂਗੇ ਤੁਹਾਨੂੰ ਤੇ ਬਾਈਆਂ ਨਾਲ ਵੀ ਆਪਾਂ ਉੱਥੇ ਜਾ ਕੇ ਤੁਹਾਡੀ ਗੱਲ ਕਰਾਵਾਂਗੇ। ਤੇ ਗਾਂ ਹੁਣ ਆਪਾਂ ਗੱਡੀ 'ਚ ਲੈ ਕੇ ਜਾ ਰਹੇ ਹਾਂ ਜੀ। ਤੇ ਸੂਣ ਵਾਲੀ ਹੈਗੀ, ਬਹੁਤ ਵਧੀਆ ਬਾਡੀ ਸਟਰਕਚਰ ਦੀ ਆ, ਬਹੁਤ ਤਕੜਾ ਇਹਦੇ ਸੈਕਸਡ ਸੀਮਨ ਲੱਗਿਆ ਹੋਇਆ ਇਸ ਜਿਹੜੀ ਗਾਂ ਦੇ ਜੀ। ਤੇ ਆਪਾਂ ਨੂੰ ਲੈ ਕੇ ਜਾਂਦੇ ਹਾਂ, ਗੱਡੀ 'ਚ ਚੜਾਉਣੇ ਆਂਗੇ ਤੇ ਜਾ ਕੇ ਤੁਹਾਡੀ ਗੱਲਬਾਤ ਬਾਈਆਂ ਨਾਲ ਕਰਾਵਾਂਗੇ। ਤੁਸੀਂ ਵੀ ਕੋਈ ਗਾਂ ਖਰੀਦਣੀ ਆ ਤਾਂ ਆਪਣੇ ਲਵੇ ਬਹੁਤ ਹੀ ਜ਼ਿਆਦੇ ਗਾਵਾਂ ਅਵੇਲੇਬਲ ਨੇਗੀਆਂ, ਤੁਸੀਂ ਖਰੀਦ ਸਕਦੇ ਹੋ ਜੀ। ਚੈੱਕ ਕਰੋ, ਕੋਈ ਵੀ ਤੁਸੀਂ ਗਾਂ ਖਰੀਦਣੀ ਆ। ਆਹ ਤਾਜੀ ਸੂਈ ਸਵਾਈ ਗਾਂ ਤੇ ਉਹ ਵੀ ਤਾਜੀ ਸੂਈ ਸਵਾਈ, ਲਗਭਗ ਕਿਹੜੀ ਵੀ ਗਾਂ ਤੁਸੀਂ ਖਰੀਦਣੀ ਆ ਤਾਂ ਆ ਕੇ ਖਰੀਦ ਸਕਦੇ ਹੋ। ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ 9530801956।
ਰੁਕ ਜਾ, ਖੜ ਜਾ, ਇਹਨੂੰ ਚੜਾਈ ਨਾ।
ਬਸ ਤਿਆਰ ਆ ਨਾ ਫਿਰ ਹਫਤਾ ਕਾ ਮੇਰੇ ਆਈਡੀਆ ਵੀ ਆਪਾਂ ਨੂੰ 20 ਦਿਨ ਦੱਸਿਆ, ਮੇਰੇ ਕੋਲ 15 ਦਿਨ ਹੋ ਗਏ। ਪਹਿਲਾਂ ਉਹ ਖਿੱਚ ਕੇ ਗਿਆ, ਹੁਣ ਤੈਂ ਖਿੱਚ ਲਈ ਮੰਨ ਲਾ। ਪਹਿਲਾਂ ਉਹਨਾਂ ਦੋ ਜਣੇ ਸੀ, ਪਾਸ ਪੂਸ ਕਰਕੇ ਜੇ ਮੈਨੂੰ ਪਹਿਲਾਂ।
ਲੈ ਦੋਸਤੋ, ਜਾ ਰਹੇ ਹਾਂ ਆਪਾਂ। ਲੈ ਦੋਸਤੋ, ਅੱਜ ਨਾ ਆਪਾਂ ਅੰਮ੍ਰਿਤ ਮਾਨ ਦੇ ਪਿੰਡ ਗੋਨਿਆਣੇ ਜਾ ਰਹੇ ਹਾਂ। ਜੋੜਾ ਗਾਵਾਂ ਦਾ ਬਾਈਆਂ ਨੇ ਖਰੀਦਿਆ, ਉਹ ਲੈ ਕੇ ਜਾਂਦੇ ਆਂਗੇ। ਧਨੌਲਾ ਲਗਭਗ ਉਰੋਂ 5 ਕਿਲੋਮੀਟਰ ਧਨੌਲਾ, ਧਨੌਲੇ ਤੋਂ ਬਾਈਪਾਸ ਹੁੰਦੇ ਹੋਏ ਆਪਾਂ ਹੰਡਿਆਏ ਪਹੁੰਚ ਜਾਂਗੇ, ਹੰਡਿਆਏ ਤੋਂ ਤਪੇ ਪਹੁੰਚ ਜਾਂਗੇ, ਤਪੇ ਤੋਂ ਰਾਮਪੁਰਾ, ਰਾਮਪੁਰੇ ਤੋਂ ਭੁੱਚੋ ਮੰਡੀ, ਭੁੱਚੋ ਮੰਡੀ ਤੋਂ ਆਦੇਸ਼ ਹਸਪਤਾਲ ਦੇ ਅੱਗੋਂ ਦੀ ਜਾਂਦੇ ਹੋਏ ਬਠਿੰਡੇ ਆਪਾਂ ਪਹੁੰਚ ਜਾਣਾਗਾ। ਬਠਿੰਡੇ ਤੋਂ ਝੀਲਾਂ ਕੋਲ ਦੀ ਗੋਨਿਆਣੇ ਨੂੰ ਜਿਹੜਾ ਰੋਡ ਜਾਂਦਾ, ਉਸ ਰੋਡ ਦੇ ਉੱਪਰ ਪਿੰਡ ਪੈਂਦਾ ਬਾਈਆਂ ਦਾ। ਜਾ ਰਹੇ ਹਾਂ, ਜਾ ਕੇ ਗੱਲਬਾਤ ਤੁਹਾਡੀ ਕਰਾਵਾਂਗੇ। ਲਾਈਕ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਸਟ ਤੱਕ ਦੇਖਿਓ ਜੀ। ਲੈ ਦੋਸਤੋ, ਦੋ ਗਾਵਾਂ ਆਪਾਂ ਲੈ ਕੇ ਆਏ ਆਂਗੇ ਗੋਨਿਆਣੀ ਮੰਡੀ ਤੇ ਗਾਵਾਂ ਆਪਾਂ ਹੁਣ ਉਤਾਰਾਂਗੇ। ਚੈੱਕ ਕਰੋ ਤੁਸੀਂ, ਬਾਈ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ ਆਪਾਂ।
ਲੈ ਵੀ ਗਾਵਾਂ ਆਪਾਂ ਲਈਆਂ ਤਾਰ, ਚੈੱਕ ਕਰੋ ਤੁਸੀਂ। ਦੋਸਤੋ, ਆਪਾਂ ਨਾ ਜਿਹੜੀਆਂ ਦੋ ਗਾਵਾਂ ਗੋਨਿਆਣੇ ਦੇ ਕੋਲ ਭੋਖੜਾ ਪਿੰਡ ਹੈਗਾ, ਉੱਥੇ ਆਪਾਂ ਲੈ ਕੇ ਆਏ ਸੀ। ਆਹ ਦੋ ਗਾਵਾਂ ਬਾਈ ਖਰੀਦ ਕੇ ਲੈ ਕੇ ਆਏ ਹੈਗੇ ਤੇ ਗੱਲਬਾਤ ਬਾਈ ਨਾਲ ਤੁਹਾਡੀ ਕਰਾਉਣੇ ਆਗੇ। ਬਾਈ ਸਤਿ ਸ੍ਰੀ ਅਕਾਲ ਜੀ। ਵੀਰੇ ਐਡਰੈਸ ਤੇ ਦੱਸ ਦਿਓ ਜੀ ਆਪਣਾ ਪਹਿਲਾਂ।
ਪਿੰਡ ਆਪਣਾ ਭੋਖੜਾ ਜੀ, ਗੋਨਿਆਣੇ ਦੇ ਕੋਲ, ਜ਼ਿਲ੍ਹਾ ਬਠਿੰਡਾ ਆਪਣਾ।
ਇਹ ਜਿਹੜੀਆਂ ਦੋ ਗਾਵਾਂ ਤੁਸੀਂ ਲੈ ਕੇ ਆਏ ਹੋ ਵੀਰੇ, ਉੱਥੇ ਗਏ ਸੀਗੇ ਖਰੀਦਣ ਜੀ?
ਹਾਂਜੀ, ਇਹ ਪ੍ਰਦੀਪ ਡੇਅਰੀ ਫਾਰਮ ਤੋਂ ਲੈ ਕੇ ਆਏ ਹਾਂ ਆਪਾਂ, ਲੋਹਾ ਖੇੜਾ ਤੋਂ।
ਠੀਕ ਠੀਕ ਹੈ ਵੀਰੇ।
ਹਾਂਜੀ।
ਜਿਹੜੀ ਆਹ ਗਾਂ ਗੀ, ਇਹ ਕਿੰਨਵੇਂ ਸੂਏ ਕਿਹਾ ਬਾਈ ਨੇ ਸੂਗੀ?
ਇਹ ਦੂਜੇ ਸੂਏ ਆ ਜੀ।
ਦੂਜੇ ਸੂਏ।
ਹਾਂਜੀ।
ਕਿੰਨਾ ਦੁੱਧ ਕਿਹਾ ਵੀਰੇ ਦਾ?
ਇਹਦਾ 26-27 ਲੀਟਰ ਗਿਆ ਜੀ ਪਿਛਲੇ ਸੂਏ ਦਾ।
ਠੀਕ ਆ, ਪਿਛਲੇ ਸੂਏ ਦਾ।
ਹਾਂਜੀ।
ਕਿੰਨੇ ਦੀ ਖਰੀਦ ਕੇ ਲੈ ਕੇ ਆਏ ਹੋ ਬਾਈ ਇਹ?
ਇਹ 1.25 ਲੱਖ ਦੀ ਖਰੀਦੀ।
ਸਵਾ ਦੀ। ਇਹ ਦੂਜੀ ਗਾਂ ਬਾਈ ਜਿਹੜੀ,
ਇਹ 1 ਲੱਖ 5 ਦੀ ਖਰੀਦੀ ਆਪਾਂ, ਦੂਜਾ ਸੂਆ ਇਹਦਾ।
ਇਹਦਾ ਦੁੱਧ ਕਿੰਨਾ ਕਿਹਾ?
ਇਹਦਾ 26 ਲੀਟਰ ਹੈ।
ਇਹਦਾ ਵੀ 26 ਲੀਟਰ ਕਿਹਾ। ਪਹਿਲਾਂ ਵੀ ਖਰੀਦਣ ਗਏ ਹੋ ਕਿਤੇ ਉੱਥੇ?
ਨਹੀਂ, ਪਹਿਲੀ ਵਾਰੀ ਗਏ ਸੀ।
ਪਹਿਲੀ ਵਾਰ ਗਏ ਸੀ। ਵੀਡੀਓ ਦੇਖੀ ਸੀਗੀ?
ਵੀਡੀਓ ਦੇਖੀ, ਵੀਡੀਓ ਦੇਖਦੇ ਰਹਿੰਦੇ ਹਾਂ ਆਮ ਹੀ ਆਉਂਦੇ ਹਾਂਜੀ।
ਠੀਕ ਹੈ। ਕਿਵੇਂ ਲੱਗਿਆ ਸੁਭਾਅ ਬਾਈ ਦਾ?
ਵਧੀਆ ਲੱਗਿਆ ਜੀ, ਰੇਟ ਵੀ ਜਾਇਜ਼ ਲੱਗਿਆ।
ਕਿੰਨੇ ਕੁ ਟਾਈਮ 'ਚ ਸੌਦਾ ਹੋਇਆ ਤੁਹਾਡਾ?
ਬਹੁਤ 10 ਕੁ ਮਿੰਟਾਂ 'ਚ ਹੀ ਹੋ ਗਿਆ ਆਪਣਾ, ਰੇਟ ਜਾਇਜ਼ ਲੱਗਿਆ।
ਦੋਵੇਂ ਦੋਵੇਂ ਗਾਵਾਂ ਦਾ?
ਹਾਂ, ਹਾਂਜੀ,
ਹੋਰਾਂ ਨਾਲੋਂ ਰੇਟ ਘੱਟ ਲੱਗਿਆ?
ਵਧੀਆ ਲੱਗਿਆ ਰੇਟ।
ਠੀਕ ਹੈ।
ਹਾਂਜੀ।
ਦੋਸਤੋ, ਆਹਾ ਨੇ ਝੀਲਾਂ ਬਠਿੰਡੇ। ਉਹ ਗੀਤ ਵੀ ਬਹੁਤ ਜ਼ਿਆਦਾ ਮਸ਼ਹੂਰ ਹੋਇਆ ਸੀਗਾ ਇੱਕ ਝੀਲਾਂ ਜੀ ਵਾਲਾ। ਉਹ ਝੀਲਾਂ ਨੇ ਆ ਉਰੇ ਚਾਰ ਝੀਲਾਂ ਨੇਗੀਆਂ। ਤੇ ਆਪਾਂ ਬਠਿੰਡੇ ਪਹੁੰਚ ਗਏ, ਵਾਪਸ ਜਾ ਰਹੇ ਹਾਂਗੇ ਆਪਾਂ ਹੁਣ ਲੋਹਾ ਖੇੜੇ ਨੂੰ। ਤੁਹਾਨੂੰ ਇੱਧਰ ਦਿਖਾਉਣੇ ਆਗੇ ਆ ਕਿਸ ਕਿਸ ਚੀਜ਼ ਨਾਲ ਚਿਮਨੀ ਦੇਖੀ ਆ, ਦੇਖ ਸਕਦੇ ਤੁਸੀਂ। ਤੁਰੇ ਨਾ ਇੱਕ ਆ ਜਹਾਜ਼ ਖੜਾ ਉਰੇ, ਦੇਖੋ।